ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਚੱਲੇ ਆਪਾਂ ਹੁਣ ਸਹੁਰਿਆਂ ਨੂੰ ਤੇ ਰੱਖੜੀ ਬੰਨਣ ਵਾਸਤੇ, ਕਿਉਂਕਿ ਮੀਂਹ ਪੈ ਰਿਹਾ ਤਾਂ ਮੀਂਹ ਇੰਨਾ ਕੁ ਪੈਣ ਲੱਗ ਗਿਆ ਤਾਂ ਕਰਕੇ ਸਾਨੂੰ ਥੋੜ੍ਹਾ ਜਿਹਾ ਲੇਟ ਹੋਣਾ ਪੈ ਗਿਆ ਜੀ। ਤੇ ਆਪਾਂ ਮੁੰਡੇ ਦੀ ਮਿੱਤਰ ਆ ਜੀ ਆਪਣਾ, ਉਹਦੀ ਲੈ ਕੇ ਆਏ ਆਪਾਂ ਗੱਡੀ। ਤੇ ਹੁਣ ਆਪਾਂ ਚੱਲਾਂਗੇ ਸੋ ਪਹਿਲਾਂ ਚਮਕੌਰ ਸਾਹਿਬ ਨੂੰ। ਚਮਕੌਰ ਸਾਹਿਬ ਤੋਂ ਲੈਣਾ ਜੀ ਰੱਖੜੀਆਂ ਤੇ ਮਠਿਆਈ ਜ਼ਰੂਰੀ ਹੈ ਜੀ, ਮਿੱਠਾ ਮੂੰਹ ਕਰਵਾਉਣਾ। ਤੇ ਇੱਧਰ ਮੇਰਾ ਸਾਲਾ ਵੀ ਰੈਡੀ ਆ। ਹਾਂ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਨੇ ਚਰਨਜੀਤ ਦਾ ਰੱਖੜੀ ਬਣਾ ਲਈ ਆ ਤੇ ਹੁਣ ਇਹਦੀਆਂ ਆਪਣੀਆਂ ਭੈਣਾਂ ਵੀ, ਇਹਦੀਆਂ ਜਿਹੜੀਆਂ ਸਕੀਆਂ ਭੈਣਾਂ, ਜਾਣੀ ਕਿ ਚਰਨਜੀਤ ਦੀ ਵੀ ਸਕੀ ਉਹ ਭੈਣ ਆ, ਚਾਚੇ ਦੀ ਕੁੜੀ ਆ, ਤੇ ਜਿਹੜੀਆਂ ਇਹਦੀਆਂ ਆਪਣੀਆਂ ਭੈਣਾਂ ਉਹ ਇਹਦੀ ਉਡੀਕ ਕਰਦੀਆਂ, ਉਹ ਇਹਨੂੰ ਕਹਿੰਦੇ ਵੀ ਆ ਜਾ ਛੇਤੀ ਵੀ ਅਸੀਂ ਤੇਰੇ ਰੱਖੜੀ ਬੰਨਣੇ। ਰੱਖੜੀ ਬੰਨ੍ਹ ਕੇ ਉਹਨਾਂ ਨੇ ਜਾਣਾ, ਉਹ ਤੋਂ ਬਾਅਦ ਨਾਲ ਇਹਨੇ ਸਾਡੇ ਵਾਪਸ ਆਉਣਾ, ਕਿਉਂਕਿ ਸਾਡੀ ਇੱਥੇ ਦੋਹਾਂ ਦੀ ਡਿਊਟੀ ਲਾਈ ਹੋਈ ਹੈ ਜੀ, ਇੱਥੇ ਕੰਮ ਚੱਲਦਾ। ਤੇ ਚਰਨਜੀਤ ਇਹ ਲੈ ਇੱਧਰ ਦੇਖ ਲਓ ਜੀ, ਤੁਸੀਂ ਹਰ ਵੀਡੀਓ 'ਚ ਮੇਰੇ ਕੱਪੜੇ ਆ ਦੇਖੇ, ਇੱਥੇ ਹਰ ਵੀਡੀਓ ਦੇ ਵਿੱਚ ਨਵੇਂ ਨਵੇਂ ਕੱਪੜੇ ਹੈਂ, ਹਜੇ
ਮੇਰੇ ਵੀ ਦੇਖ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਨੂੰ ਕੁਛ ਦਿੰਦੇ ਨਹੀਂ।
ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ।
ਤੇ ਤੁਹਾਨੂੰ ਰੱਖੜੀਆਂ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਾਰੇ ਮੇਰੇ ਭਾਈਆਂ ਨੂੰ ਜਿੰਨੇ ਵੀ ਬਾਹਰ ਬੈਠੇ ਨੇ, ਇੱਧਰ ਨੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ। ਕਹਿੰਦੇ ਸੂਟ ਮੈਂ ਤੁਹਾਨੂੰ ਨਾ ਪਹਿਲਾਂ ਵੀ ਵੀਡੀਓ ਤੁਸੀਂ ਸੁਣੋਗੇ, ਇਹ ਮੇਰੇ ਕਿਸੇ ਮੇਰੇ ਫੈਨ ਨੇ, ਮੇਰੇ ਭਾਈ ਨੇ ਮੈਨੂੰ ਦੋ ਸੂਟਾਂ ਦਾ ਗਿਫਟ ਭੇਜਿਆ ਲੱਖੜੀ ਲੱਖੜੀ ਦਾ, ਤੇ ਉਹਦਾ ਵੀ ਵੀਰੇ ਦਾ ਬਹੁਤ ਧੰਨਵਾਦ। ਪਰ ਉਹਨਾਂ ਨੇ ਸਾਨੂੰ ਨਾਮ ਲੈਣ ਤੋਂ ਮਨਾ ਕਰਿਆ ਤੇ ਮੈਨੂੰ ਕਹਿੰਦੇ ਭੈਣ ਪਾ ਕੇ ਸਮਾ ਕੇ ਜਾਈ। ਮੈਂ ਕਿਹਾ ਫਿਰ ਹੁਣ ਮੈਂ ਆਪਣੇ ਭਾਈ ਦਾ ਤਾਂ ਮਾਣ ਆਦਰ ਰੱਖਣਾ ਹੀ ਆ।
ਰੱਖਿਆ।
ਪਰਮਾਤਮਾ ਉਹਦੀ ਕਮਾਈ 'ਚ ਬਰਕਤ ਪਾਵੇ, ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਉਹਦੇ ਬੱਚਿਆਂ ਨੂੰ ਤੇ ਉਹਨਾਂ ਦੇ ਘਰਦਿਆਂ ਨੂੰ ਸਾਰਿਆਂ ਨੂੰ। ਤੇ ਵੀਰੇ ਤੇਰਾ ਤੋਹਫਾ ਭੇਜਿਆ ਹੋਇਆ ਬਹੁਤ ਵਧੀਆ, ਬਹੁਤ ਨਾਈਸ ਆ, ਤੇ ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ। ਕਹਿੰਦੇ ਭੈਣ ਭਾਈ ਕੋਈ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ ਭੈਣਾਂ, ਪਰ ਜੇ ਤੇਰਾ ਤਾਂ ਇੰਨਾ ਮੈਨੂੰ ਪਿਆਰ ਮਾਣ ਬਖਸ਼ਿਆ ਆਪਣੀ ਭੈਣ ਬਣਾ ਕੇ, ਤੇ ਤੇਰਾ ਬਹੁਤ ਬਹੁਤ ਧੰਨਵਾਦ ਉਹਨਾਂ ਦੇ ਘਰਦਿਆਂ ਦਾ ਵੀ ਜਿਨ੍ਹਾਂ ਨੇ ਮੈਨੂੰ ਇਹ ਦੋ ਸੂਟ ਪਾਰਸਲ ਭੇਜੇ ਨੇ।
ਹੂੰ ਧੰਨਵਾਦ।
ਇੱਕ ਹੋਰ ਆਈ ਸਾਡੇ ਕੋਲ ਟਾਈਮ ਨਹੀਂ ਸੀ ਬਸ ਵੀਡੀਓ ਬਣਾਉਣ ਦਾ, ਬਣਾਉਂਗੇ। ਤੇ ਧੰਨਵਾਦ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ।
ਤੇ ਹੁਣ ਚੱਲੀਏ ਆਪਾਂ।
ਹਾਂਜੀ ਹਾਂਜੀ ਚੱਲੋ ਪਹਿਲੇ ਬਸ।
ਤੇ ਹੁਣ ਚਰਨਜੀਤ ਕੌਰ ਦੇ ਪੇਕਿਆਂ ਨੂੰ ਜਾਣਾ ਹੈ ਜੀ। ਹੈਂ, ਰੱਖੜੀ ਰੱਖੜੀ ਬੰਨਣੀ ਆ ਭਰਾ ਦੇ, ਭਾਈ ਵੀ ਉਡੀਕਦਾ ਨੂੰ ਕਾਫੀ ਫੋਨ ਆ ਗਏ, ਬਸ ਮੀਂਹ ਕਰਕੇ ਥੋੜ੍ਹੀ ਵੇਟ ਕਰਨੀ ਪੈ ਗਈ ਤੀ।
ਪੇਕਿਆਂ ਦੀ ਤਾਂ ਫਿਰ ਗੱਲਾਂ ਹੀ ਕੁਛ। ਹਾਂ
ਤੇ ਹੁਣ ਚੱਲੀਏ ਆਪਾਂ। ਚਲੋ ਜੀ, ਚੱਲਦੇ ਹਾਂ ਆਪਾਂ ਹੁਣ ਚਮਕੌਰ ਸਾਹਿਬ, ਰੱਖੜੀ ਰੱਖੜੀ ਆਉਂਦੇ ਹਾਂ।
ਹਾਂਜੀ ਹਾਂ, ਦੇਖੋ ਜੀ ਮੈਂ ਲੱਖੜੀਆਂ ਹੀ ਲੱਖੜੀਆਂ ਮੇਰੇ ਬੰਨੀਆਂ ਪਈਆਂ ਨੇ।
ਚਲੋ ਜੀ, ਮਿਲਦੇ ਹਾਂ ਚਮਕੌਰ ਸਾਹਿਬ ਜਾ ਕੇ। ਤੇ ਇੱਕ ਦੋ ਚੀਜ਼ਾਂ ਨੇ ਚਰਨਜੀਤ ਨੇ ਖਰੀਦਣੀਆਂ। ਠੀਕ ਹੈ ਜੀ। ਜੀ ਚਮਕੌਰ ਸਾਹਿਬ।
ਬਾਕੀ ਪਾਣ ਕਾ ਸੁੱਚੀ ਇੱਧਰ।
ਆ ਆ ਆ ਚਾਲੀ ਆ ਪੰਜਾਹ ਦੀ।
ਇਹ ਪੰਜਾਹ ਦੀ ਇੱਕ?
ਹਾਂਜੀ।
ਅੱਛਾ, ਇਹ ਚਾਲੀ ਦੀ ਇੱਕ। ਅੱਛਾ ਮਨਿੰਦਰ ਬਹਿ ਜਾ।
ਇਹ ਕਿੰਨੇ ਇਹ ਕਿੰਨੇ ਦੀ ਆ?
ਇਹ ਦਸ ਰੁਪਏ ਦੀ।
ਤੇ ਪੰਜ ਉਹ ਲੈ ਲਾ। ਇਹ ਵੀ ਦਸ ਰੁਪਏ ਦੀ?
ਹਾਂਜੀ।
ਅੱਛਾ ਠੀਕ। ਉੱਚੀ ਬੋਲ ਲਾ।
ਮੰਮਾ, ਮੈਂ ਲੈਣਾ ਆਪਣੇ ਪਸੰਦ ਦੀ। ਮਮਾ, ਆ ਲੈ ਲਵਾਂ। ਮਮਾ, ਆ ਲੈਣੀ ਇਹ। ਦੀਦੀ, ਕਿਆ ਹੁੰਦੇ ਆ ਇਹ? ਇਹ ਟੈਂਟਨ ਹੈ।
ਬਸ।
ਟੈਂਟਨ ਕਿਆ ਹੁੰਦਾ ਹੈ?
ਹੋਰ ਕੀ ਲੈਣਾ ਹੁਣ? ਹੋਰ ਡੱਬਾ। ਲਓ ਜੀ, ਪਹੁੰਚ ਗਏ ਅਸੀਂ ਖੇੜੀ। ਮੈਂ ਆਪਣੇ ਸਹੁਰਿਆਂ ਤੇ ਚਰਨਜੀਤ ਕੌਰ ਆਪਣੇ ਪੇਕੇ ਪਹੁੰਚੀ ਹੋਈ ਆ ਤੇ ਆਪਦੀ ਭਰਜਾਈ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਦਾ ਭਾਈ ਆ ਜੀ। ਇਹ ਵੱਡੀ ਭੈਣ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਨੂੰ ਤਾਂ ਤੁਸੀਂ ਮਿਲੇ ਹੀ ਹੋਏ ਆ।
ਸਤਿ ਸ਼੍ਰੀ ਅਕਾਲ ਸਾਰੇ ਮਹਾਰਾਜ ਰਾਜੀ ਰੱਖੇ, ਸਭ ਨੂੰ ਲੱਖ ਦੇਵਾਂ।
ਸਤਿ ਸ੍ਰੀ ਅਕਾਲ।
ਜਿਹਦੇ ਨਹੀਂ ਭਾਈ ਹੈਗਾ, ਮੇਰੇ ਘਰ ਆ ਜਾ ਧੀਓ ਮੇਰੇ, ਜਿੰਨਾ ਸਰੂ ਮੈਂ ਤੁਹਾਨੂੰ ਦਊਂਗੀ।
ਹਾਂ,
ਮੇਰੇ ਪੁੱਤ ਦੇ ਲਾਖੜੀ ਬੰਨੋ ਜ਼ਰੂਰ।
ਜ਼ਰੂਰ ਬੰਨੋ ਜੀ ਰੱਖੜੀ, ਗੱਲ ਪੱਕੀ ਆ।
ਹਾਂ, ਜ਼ਰੂਰ ਬੰਨੋ। ਮੇਰੇ ਭੈਣਾਂ ਕਿਸੇ ਨੇ ਕਹਿ ਨਹੀਂ ਕਹਿਣਾ ਵੀ ਧੀ ਮੇਰੇ ਭਾਈ ਨਹੀਂ ਹੈਗਾ। ਠੀਕ ਹੈ, ਜ਼ਰੂਰ ਆਇਓ, ਤੁਹਾਨੂੰ ਸੱਦਾ ਖੁੱਲ੍ਹਾ।
ਹੁੰਦਾ ਦਿੰਦਾ। ਤੇ ਰੱਖੜੀਆਂ ਦਾ ਤਿਆਰੀਆਂ ਜੀ ਤੇ ਚਰਨਜੀਤ ਕੌਰ ਹੁਣ ਬੰਨੂਗੀ ਹੁਣ ਭਾਈ ਦੇ ਰੱਖੜੀ।
ਲਓ।
ਹਾਂ, ਬੰਨਣੀ
ਮੂੰਹ ਪਤਾ ਨਹੀਂ ਉਹਨੇ ਆਇਆ ਕਾਹਤੇ ਕਰਿਆ ਹੋਇਆ ਹੁਣ। ਤੇਰਾ ਮੂੰਹ ਕਾਹਤੇ ਉਤਰਿਆ ਹੋਇਆ ਬਈ? ਹੈ ਸੁੱਤਾ ਪਿਆ ਉੱਠਿਆ? ਮੈਨੂੰ ਐ ਦਾ ਵੀ ਸ਼ਾਇਦ ਭੈਣਾਂ ਦੀ ਦੇਖੀ ਡਰ ਗਿਆ ਵੀ ਖਬਰੇ ਹੁਣ ਕਿਆ ਕਰਨਗੀਆਂ।
ਨਵੀਂ
ਨਾ, ਉਹ ਪਹਿਲੀ ਵਾਰ ਲੱਕੜ ਬੰਨਣ
ਹਾਂ,
ਭੈਣ ਭੈਣ ਆ।
ਡਰਨਗੀ, ਉਹ ਡਰਨੇ ਪਤੇ ਭੈਣਾਂ ਤੇ ਆਏ ਤੇ ਤਾਂ ਚਾਅ ਹੋਇਆ ਵੀ ਭੈਣਾਂ ਆ ਗਈਆਂ ਅੱਜ ਮੇਰਾ ਦੁੱਖ ਸੁੱਖ ਵੰਡਾਉਣ।
ਜਦ ਜਦ ਹੋਰ ਸਮਾਂ ਇਹਦਾ ਮੂੰਹ ਤਾਂ ਉਤਰਿਆ ਦੇਖ ਤਾਂ।
ਕੋਈ ਨੀ ਉਤਰਿਆ ਹੋਇਆ, ਸੁੱਤਾ ਪਿਆ ਉੱਠਿਆ, ਰਾਤ ਦੀ ਡਿਊਟੀ ਕਰਦਾ ਭਾਈ ਉਹ।
ਇਹ ਤਾਂ ਆਏ ਉਤਰਦਾ, ਇਹ ਤਾਂ ਆਏ ਸਾਲ ਆਏ ਉਤਰਿਆ ਰਹਿੰਦਾ।
ਹਾਂ
ਬਾਕੀ ਆਏ ਆ, ਦੇਖੋ ਇਹ ਕੋਈ ਆਏ ਅਗਲਾ ਕਹਿ ਦੂਗਾ ਵੀ ਦਸ ਪੰਜ ਰੁਪਏ ਦਾ ਧਾਗਾ ਨਹੀਂ ਹੈਗਾ, ਸਾਡੇ ਲਈ ਕਿਆ ਚੀਜ਼ ਹੈ ਸਾਨੂੰ ਪਤਾ, ਭੈਣਾਂ ਨੂੰ ਖਾਸ ਕਰ ਪਤਾ ਹੁੰਦਾ ਹਨਾ।
ਆਏ ਤੂੰ ਵੀ ਆ ਜਾ ਪੁੱਤ, ਉਰੇ ਆ ਜਾ ਬੇਟਾ, ਆ ਜਾ ਮੇਰੇ ਪੁੱਤ, ਆ ਜਾ।
ਹਾਂ,
ਬੇ ਕੋਈ ਲੈਣ ਦੇਣ ਦਾ ਭੁੱਖਾ, ਜੇ ਅਸੀਂ ਕਹੀਏ ਸਾਨੂੰ ਕੱਪੜੇ
ਆ ਜਾ ਪੁੱਤ। ਏ
ਆ ਜਾ ਉਰੇ ਮੇਰੇ ਕੋ।
ਜਾਂ ਪੈਸੇ ਕੋਈ ਚੀਜ਼ ਦੀ, ਸਿਰਫ ਐ ਬੇ ਖੁਸ਼ ਰਹਿਣ, ਆਪਣੇ ਘਰ ਤੰਦਰੁਸਤ ਰਹਿਣ ਇਹ ਸਾਰੇ, ਠੀਕ ਹੈ ਨਾ।
ਆ ਜਾ। ਇਹ ਇਹ ਸਿੰਮੂ ਦੁਬਲੀ ਦਾ ਉੱਠ ਕੇ ਤੂੰ ਆ ਜਾ।
ਤੇ ਪ੍ਰਮਾਤਮਾ ਮੇਰੇ ਭਾਈ ਨੂੰ, ਸਾਰੇ ਭਾਈਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹ ਜਿਵੇਂ ਦਿਨ ਸਾਨੂੰ ਆਏ, ਅੱਜ ਪਹਿਲੀ ਰੱਖੜੀ ਇਹਦੀ ਵਿਆਹ ਤੋਂ ਬਾਅਦ, ਪ੍ਰਮਾਤਮਾ ਇੱਦਾਂ ਦੇ ਦਿਨ ਸਭ ਨੂੰ ਇਹ ਲਿਆਵੇ, ਖੁਸ਼ੀਆਂ ਭਰਿਆ।
ਖੁਸ਼ੀਆਂ ਭਰਿਆ ਜਿੱਦਾਂ ਆਇਆ ਹੈ ਨਾ।
ਹਾਂ, ਸਹੀ ਗੱਲ ਆ, ਕਿਉਂਕਿ ਇਹ ਦਿਨ ਦੀ ਉਮੀਦ ਸਾਨੂੰ ਬਹੁਤ ਟਾਈਮ ਤੋਂ ਤੀ ਤੇ ਪਰਮਾਤਮਾ ਨੇ ਚਲੋ ਕਹਿੰਦੇ ਹੌਲੀ ਹੌਲੀ ਰੱਬ ਆਪੇ ਸੁਣਦਾ, ਨੇੜੇ ਹੋ ਕੇ ਤੇ ਸਾਡੀ ਵੀ ਸੁਣੀ ਹੈ, ਐਦਾਂ ਸਭ ਦੀ ਸੁਣੇ।
ਤੇ ਚਲੋ
ਤੇ ਅੱਜ ਅਸੀਂ ਬੰਨਣ ਲੱਗੇ ਰੱਖੜੀਆਂ।
ਚਲੋ ਜੀ, ਕਰੋ ਆਪਣੇ ਸ਼ਗਨ ਵਿਹਾਰ।
ਮਨਿੰਦਰ ਕਿੱਥੇ ਗਿਆ?
ਆ ਜਾ ਤੂੰ ਲੱਤੀ।
ਮੈਂ ਨਹੀਂ ਆਉਣਾ।
ਇਹ ਤਾਂ ਪਹਿਲੇ ਹੀ ਬਹੁਤ ਬਾਹਾਂ ਭਰਾਈ ਭਰੀ ਫਿਰਦਾ।
ਤੇ ਹੁਣ ਭੈਣਾਂ ਜਿੰਨੀਆਂ ਉਨੀਆਂ ਹੀ ਲੱਖੜੀਆਂ ਬੰਨ ਹੋਣੀਆਂ ਨੇ।
ਹੈਂ? ਹਾਂ, ਇਹ ਪਹਿਲੇ ਹੀ ਯਾਨੀ ਕਿ ਸ਼ਗਨ ਬਣਿਆ ਵਿਹਾਰ ਕਰਤੇ।
ਮੇਰੇ ਤਾਂ ਬੰਦਾ ਕੋਈ
ਜਿਹੜੇ ਆਈ ਜਾਂਦੇ ਆ ਬੰਨੀ ਜਾਂਦੇ, ਜਿਹੜੇ ਲੇਟ ਆ ਹੁਣ ਲੇਟ
ਮੈਂ ਫੋਨ ਲੈ ਲਈ ਮੇਰੀ ਪੈਸੇ ਦੇ ਦੋ ਕੋਈ ਆ ਲੋਡ
ਮੈਂ ਕਹਾਂ ਨਹੀਂ ਹੈਗੇ।
ਬੰਨ ਦੇਣੀਆਂ ਨੇ।
ਲੇਟ ਅਸੀਂ ਉਹ ਲੇਟ ਆ, ਅਸੀਂ ਉਹ ਬਾਅਦ ਚ ਆਉਂਦੇ ਆ।
ਕਰ ਲੱਗ ਲੋਡ ਨਹੀਂ
ਆਪਾਂ ਹੀ ਲੇਟ ਆ, ਸੱਚੀ ਗੱਲ ਆ।
ਆ ਲੈ
ਹਾਂ, ਤੇਰੀ ਬੰਨ ਦਿੰਦੀ।
ਐਸੇ ਪਹਿਲੇ ਮੈਂ ਬੰਨੀ ਜਿਹੜੀ
ਖੜ ਜਾ ਪੁੱਤ, ਖੜ ਜਾ, ਖੜ ਜਾ, ਖੜ ਜਾ।
ਉਹ ਠੀਕ ਜਾ।
ਸਾਰੀ ਉਹ ਖਾ ਲੈ, ਤੇਰੀ ਫੇਵਰੇਟ ਆ।
ਹਾਂ, ਹੁਣ ਤਾਂ ਖਾਊਗਾ।
ਜੂਠੀ ਚੀਜ਼ ਨਹੀਂ ਵਿੱਚ ਰੱਖੀ ਦੀ ਹੁੰਦੀ।
ਤੇ ਲਓ ਜੀ,
ਰਾਜੀ ਰੱਖੇ ਭਾਈ ਜੋੜੀ ਨੂੰ, ਐਦਾਂ ਹੀ ਬਣਾ ਕੇ ਰੱਖੇ ਪਰਮਾਤਮਾ।
ਆ ਗੱਲ ਤੋੜ ਕਰ
ਜੁੜ ਜਾਣਾ ਖਾਲੀ ਵਾਕ ਨਾ ਜੁੜ ਜਾਣਾ।
ਹਾਂ ਹਾਂ ਕੋ ਕਰਾਂ ਲੋਡ ਨਹੀਂ
ਸਾਲ ਇੱਕ ਸਾਲ ਭੈਣਾਂ ਵੇਟ ਕਰੀ ਜਾਂਦੇ, ਕਾਦ ਆਊਗੀ ਲੱਖੜੀ, ਕਾਦ ਆਊਗੀ ਲੱਖੜੀ।
ਮੰਮਾ ਮੈਂ ਮੈਂ
ਲਾ ਦੇ, ਲਾ ਦੇ ਫਿਰ, ਲਾ ਦੇ। ਕਹਿੰਦਾ ਮੈਂ ਮੈਂ ਮੈਨੇ ਬੱਕਰੀ ਹੁੰਦੀ ਆ।
ਆ ਚੱਕ ਉਹ ਵੀ ਆ ਚੱਕ
ਕਹਿੰਦਾ ਖੜ।
ਆਹ ਭੈਣ ਦੇ ਰੱਖੜੀ ਕਾਤੇ।
ਇਹ ਹੁਣ ਭਾਈ ਮੇਰਾ ਜੀਜਾ ਉਰੇ ਹੈ ਨਹੀਂ, ਆਪਾਂ ਨੇ ਲੰਘ ਜਾਣਾ।
ਨਾ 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 ਨਾ, ਜੀਜੇ ਦਾ ਜੀਜੇ ਦੀ।
ਚੱਲ ਕੋਈ ਨਾ, ਜੀਜੇ ਦੀ ਵੀ ਫੜਾ ਦਿੰਦੀ ਆ, ਜੀਜੇ ਦੀ ਵੀ ਬੰਨ ਦਿੰਦੀ ਆ।
ਉਹ ਉਹਦੇ ਉਹਦੇ ਨਾਲ ਆ।
ਉਹ ਹੁਣ ਮੈਨੂੰ ਪਤਾ ਨਾ ਵੀ ਜੀਜਾ ਬਾਹਰ ਆ।
ਤੂੰ ਤੂੰ ਜੀ ਜੀਜੇ ਦੇ ਵੀ ਹੈ।
ਲੈ ਤੂੰ ਤਾਂ ਜੀਜੇ ਦੀ ਬਣਾ ਲਾ।
ਲਾ ਆ ਦੇਖ ਲੈ। ਓ ਯਾਰ, ਮੁੰਡੇ ਸਾਡੀ ਉਹ ਕਰਤੀ ਰੱਖਣਾ ਦੇ ਦੇ ਮੈਨੂੰ।
ਲੈ ਜੀਜੇ ਦੀ ਬਣਾ, ਜੀਜੇ।
ਅਨੇ
ਮੈਂ ਮਾਰੂੰਗੀ ਵੀ ਤੇਰਾ ਹੁਣ ਫਿਰ ਆਪਣੀ ਮਾਂ ਦੇ ਨਾਲ।
ਜੋਤੀ ਆ ਜਾ।
ਇਹਦੇ ਫੜ
ਮਨਿੰਦਰ ਨਾ ਪੁੱਤ, ਆ ਲਿਆ, ਆ ਜਾ,
ਉਧਰ ਬਰਫੀ ਵੀ ਪਈ ਆ, ਤੈਨੂੰ ਇਹਦੀ ਪਈ ਆ।
ਆਓ ਭਾਈ ਨਿਆਣਿਓ,
ਆ ਜਾ। ਉਹ ਅੱਜ ਤੂੰ ਉਤਰਨ ਨੂੰ ਜਾ।
ਆਇਆ ਆਇਆ
ਐਵੇਂ ਬੜਾ
ਵੀਰੇ ਮੇਰੇ ਲਾਈਨ ਆ, ਮੈਂ ਜੰਗ 'ਚ ਨਹੀਂ ਜਾਣਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੋਲਦੇ। ਹਾਂ, ਇਹ ਲਓ ਜੀ, ਆ ਮਾ- ਇਹ ਮਾਤਾ ਦੇ ਵੀ ਲੱਕੜੀ ਬੰਨਤੀ।
ਓਏ ਮੈਨੂੰ ਅਲਰਜੀ ਆ ਯਾਰ ਤੋਂ।
ਹੋਰ ਮੰਮੀ ਦੇ ਤਾਂ ਬੰਨਣੀ ਆ ਸਾਰੇ।
ਹਾਂ, ਬੰਨਣੀ ਜ਼ਰੂਰੀ ਹੈ।
ਆ ਕਿੱਥੇ ਲਈ ਖੇਡਾਂ?
ਉਹ ਟਿਕਾ ਇਹ ਟਿਕਾ
ਲੱਗੀ ਆ ਨਾ।
ਲੈ
ਦੀ ਮੈਂ ਥੱਪੜ ਮਾਰਨਾ ਤੇਰੇ ਪਿੱਛੇ ਹੋ ਜਾ।
ਲੈ ਲਾ ਹੁਣ।
ਓਏ ਪਹਿਲੇ ਹੀ ਸਿਰ ਮਰਾਤਾ ਤਾਂ ਮੇਰਾ, ਰਹਿਣ ਦੇ।
ਆ ਜਾ ਮੰਮੂ।
ਉਂਗਲੀ ਕਿਵੇਂ ਲਾਈ ਤੇ ਕਿੱਥੇ ਤੇਰੀ? ਮੈਂ ਲਾਉਂਗਾ, ਦੱਸਣਾ ਨਹੀਂ ਵੀਰੇ, ਲਾਉਂਗਾ।
ਲੈ ਉਹਨੇ ਹੀ ਲਾਤਾ ਮੇਰੇ ਦਾ, ਉਹਦਾ ਤਾਂ ਮੈਨੂੰ ਗਾਹਾਂ
ਮੈਂ ਵੀ
ਇਹ
ਹੋ ਰਹੀ ਸੀ।
ਰੰਮੀ
ਉਹ ਦੇਖੀ, ਇਹਦੇ ਮੂੰਹ ਸਾਲ ਫੇਰਤਾ ਉਹਦਾ ਵੀ।
ਲੈ ਪੁੱਤ, ਆ ਜਾ ਤੁਸੀਂ ਵੀ ਛੇਤੀ ਦੇ ਕੇ ਹੁਣ, ਛੇਤੀ ਛੇਤੀ ਆ
ਆ ਗੱਗੂ ਚੱਲ।
ਲੈ
ਆ ਆ
ਜਾਓ।
ਬੜਾ ਮਨਾ ਮਨ ਮਨ
ਤੂੰ ਉਹ ਵੀ ਆ
ਤੇਰੇ ਨਹੀਂ ਮੈਂ ਬੰਨਣੀ,
ਮਾ
ਓਏ ਠੀਕ ਬੜ
ਦੀਦੀ ਨੇ ਬੰਨੀ ਲੈ। ਤੇਰੇ ਉਹ ਦੀਦੀ ਬੰਨਣਗੀਆਂ। ਸ਼ੁਭੂ ਬੰਨ ਦੋ ਤੁਸੀਂ ਵੀ ਇਹਦੇ।
ਇਹਦੇ ਬੰਦ ਇਹਦੇ ਬੰਦ
ਸਿਮ ਬੰਦੇ ਪੁੱਤ।
ਅਸੀਂ ਤੇ ਮੈਂ ਤਾਂ
ਟਾਲੋ ਟਾਲੋ ਹੁਣ ਇਹਨੂੰ ਵੀ।
ਆ ਗਏ
ਜੇ ਅਸੀਂ ਦੱਬ ਲਿਆ ਤੈਨੂੰ ਔਖਾ ਹੋ ਜਾਣਾ।
ਇਹ ਕੋਈ ਨਾ ਵੀਰੇ, ਫਿਰ ਕਿਆ ਹੋ ਗਿਆ?
ਪਤਾ ਲੱਗ ਹੋ ਗਿਆ
ਦੇਖਿਓ ਫਿਰ ਮੇਰੇ ਤੋਂ ਪਹਿਲਾਂ।
ਇਹਨਾਂ ਦਾ ਕਟੱਪੇ ਨੂੰ ਨਹੀਂ ਤਿਆਰ ਕਰਿਆ ਸੀ ਜੰਗ ਵੇਲੇ।
ਲੈ ਲੈ ਪੁੱਤ, ਸਾਰੀ ਲੈ ਲੈ। ਆ ਜਾ ਤੈਨੂੰ ਹੋਰ ਲੈ ਲਓ।
ਹਲਾ।
ਉਹ ਕੀ ਕਰੋ?
ਆ ਤਾਂ ਟਿਕਣਾ
ਇਹਦੇ ਟੀਕਾ ਲਾਊਗਾ।
ਟਿਕਦਾ ਕਦੇ ਤੂੰ ਹੈ?
ਇਹਦੇ ਨਹੀਂ ਲਾਉਣਾ।
ਤੇਰੇ ਹੀ ਲਾਉਣ ਜੋਗਾ ਰੱਖਣਾ ਉਹ ਬੈਠ।
ਫਿਰ ਨਹੀਂ ਤਾਂ ਐ, ਜੇ ਭੈਣ ਦੇ ਵੀ ਤਾਂ ਲਾਇਆ ਟਿੱਕਾ, ਫਿਰ ਉਹ ਵੀ ਤਾਂ ਗਲਤ ਆ। ਹੁਣ ਇਹ ਸੋਚਦੀ ਵੀ ਬੰਨਣੀ ਕਿਹੜੀ ਆ, ਵਧੀਆ ਬੰਨਦੇ ਵੀ ਦੇ।
ਸੱਚੀ ਗੱਲ ਹੈ, ਭੈਣ ਭਾਈ ਦਾ ਰਿਸ਼ਤਾ ਕਿੱਡਾ ਬੜਾ ਹੁੰਦਾ ਹੈ ਨਾ। ਹੁਣ ਮੁੰਡਿਆ ਓਏ ਨਾ ਕਹਿਦੀ ਕੋਈ ਗੱਲ ਚਰਨਜੀਤ ਨੂੰ, ਚਰਨਜੀਤ ਨੂੰ ਕਹਿੰਦਾ ਨਵੀਂ ਨੂੰ।
ਪੰਜਾਹ ਸੌ ਚ ਆਏ ਨਾ ਵੀ ਪਹਿਲੀ ਲੱਖੜੀ ਆ ਨਾ।
ਹਾਂ, ਪਹਿਲੀ ਲੱਖ ਪਹਿਲੀਆਂ ਲੱਖੜੀਆਂ ਇਕਵੰਜਾ ਇਕਵੰਜਾ ਸੌ ਚਾਹੀਦਾ ਹੀ ਆ।
ਸਾਰੇ ਪਾ ਦੇ।
ਇਹ ਇੰਨਾ ਨਹੀਂ ਮੈਂ
Thank you.
Okay, welcome.
ਸਿਰ ਨੂੰ ਲਾ ਲਾ, ਮੱਥੇ ਲਾ
ਆ ਸੌ ਰੁਪਏ ਮੋੜ।
ਨਾ।
ਦੇ ਦੋ।
ਮੜੇ ਫੜੇ ਫੜੇ ਫੜ ਕੇ ਬੈਠੇ, ਮੜੇ ਫੜ ਕੇ ਬੈਠੇ, ਮੈਂ ਭੁੱਲ ਜਾਂਦੀ ਹਾਂ। ਹੱਥ ਲਾ ਲਓ ਬਸ। ਚਲੋ ਹਾਂ, ਹੋ ਗਿਆ।
ਚਾਬੀ ਆ, ਚਾਬੀ
ਆ।
ਆ, ਚਾਬੀ ਕਾਹਦੀ ਆ? ਹੁਣ ਜੱਜ ਨੂੰ ਮਿਲਣ ਲੱਗਿਆ ਕੱਪੜੇ, ਜੱਜੇ ਬਹੁਤ ਚਮਲਾਇਆ ਹੋਇਆ ਇਹਨਾਂ ਨੇ ਤਾਂ। ਲਾ ਜੀ।
ਹੁਣ ਤੁਸੀਂ ਵੀ ਆਪਾਂ ਭਾਈ ਜਾਣਾ ਲੈ ਕੇ ਲਿਆ ਦੇ। ਭਾਈ ਰਾਜੀ ਰੱਖੇ ਦੇਣੇ ਵਾਲੇ ਨੂੰ ਵੀ, ਗਾਹਾਂ ਲੈਣੇ ਵਾਲੇ ਨੂੰ ਵੀ। ਬਸ
ਖੁਸ਼ ਰੱਖੋ ਸਾਰੇ, ਖੁਸ਼ ਰਹੋ। ਤੇ ਇਹ ਚੀਜ਼ਾਂ ਨਹੀਂ ਇੰਨੇ ਨਹੀਂ, ਮੇਰੀ ਗੱਲ ਸੁਣ ਲਓ, ਤੁਸੀਂ ਦੇ ਤੇ ਮੈਂ ਰੱਖ ਲਿਆ, ਫੜੋ। ਨਹੀਂ ਨਾ ਵੀ ਨਹੀਂ, ਮੈਨੂੰ ਪਤਾ ਬੁੱਗੇ ਨਹੀਂ, ਇਹ ਨਹੀਂ ਗੱਲ ਹੈਗੀ। ਆ ਦੇਖ, ਮੈਂ ਤੁਹਾਡੇ ਤੁਸੀਂ ਦੇ ਤੇ ਮੈਂ ਰੱਖ ਲਏ, ਠੀਕ ਹੈ ਨਾ?
ਕੋਈ ਕੱਪੜਿਆਂ ਨਾਲ ਬੜਾ ਨਹੀਂ, ਬਸ ਤੁਸੀਂ ਆਹੀ ਆ ਵੀ ਠੀਕ ਠਾਕ ਰਹੋ, ਪ੍ਰਮਾਤਮਾ ਤੁਹਾਨੂੰ ਰਾਜੀ ਰੱਖੇ, ਤੰਦਰੁਸਤੀ ਰੱਖੇ।
ਦੇ ਦੇ।
ਹਾਂ, ਦੋ ਭਾਈ ਸਾਹਿਬ।
ਔਰ ਲਗਾ।
ਮੇਰੀ ਕੁੜੀ ਪਸੰਦ ਕਰੂਗੀ।
ਪਹਿਲਾਂ ਲੈ ਗਈ ਤੁਸੀਂ, ਮੈਨੂੰ ਕਹੀ ਜਾਂਦੇ ਬੜੀ ਜੱਜ ਰਾਤ ਲੈ ਗਈ।
ਚੱਲ ਕੋਈ ਨਹੀਂ।
ਆਈ ਨਹੀਂ ਇਹ ਠੀਕ ਹੈ, ਪੈਸੇ ਦੇ।
ਆ ਫਾਲਤੂ ਆ, ਆਹ ਰੱਖ ਲਓ। ਹਾਂ, ਨਾ ਆਉਂਦੀ ਆ ਉਹ। ਬਸ ਠੀਕ।
ਠੀਕ ਹੈ, ਇਹ ਕੁੜੀ ਪੈਸੇ ਲੱਖ ਦੇ।
ਦੇ ਦੇ ਸੌ ਸੌ ਰੁਪਿਆ ਤਾਂ ਹੀ ਦਿੱਤਾ ਦੋ ਸੌ।
ਚਲੋ ਕੋਈ ਨਾ, ਬਹੁਤ ਵਧੀਆ ਪ੍ਰੋਗਰਾਮ ਹੋ ਗਿਆ। ਤੇ ਮੇਰੇ ਭੈਣ ਭਾਈ ਤੁਸੀਂ ਵੀ ਦੱਸਿਓ ਕਿ ਤੁਸੀਂ ਵੀ ਆਪਣੀ ਭੈਣਾਂ ਤੋਂ ਕਿਹੜੇ ਕਿਹੜੇ ਰੱਖੜੀ ਬਣਾ ਕੇ ਲੈ ਕੇ ਆਏ ਆ। ਤੇ ਬਾਕੀ ਬੰਨਣ ਦੇ ਸਮੇਂ ਸਾਡੇ ਗੱਲਾਂ ਕਹਿਣ ਦੇ ਸਮੇਂ ਬਹੁਤ ਗਲਤੀਆਂ ਹੋ ਜਾਂਦੀਆਂ, ਤੇ ਛੋਟੀ ਭੈਣ ਸਮਝ ਕੇ ਮਾਫ ਕਰਿਓ। ਤੇ ਮਿਲਦੇ ਕਿਤੇ ਅਗਲੀ ਵੀਡੀਓ 'ਚ। ਧੰਨਵਾਦ।
ਥੋੜੀ ਜਿਹੀ ਅਗਲੀ ਵੀਡੀਓ ਸਾਨੂੰ ਆ ਕੇ ਜ਼ਰੂਰ ਦਿਓ, ਦੱਸਿਆ ਜ਼ਰੂਰ।
ਹਾਂ, ਸਹੀ ਗੱਲ ਹੈ।
ਵੀ ਸਾਡੀਆਂ ਕਮੀਆਂ ਕਿੱਥੇ ਆ, ਹਾਂ,
ਕਿੱਥੇ ਕਿੱਥੇ ਕਮੀਆਂ ਨੇ, ਕਿੱਥੇ ਕਿੱਥੇ ਸਾਨੂੰ ਸੁਧਾਰ ਕਰਨਾ ਚਾਹੀਦਾ ਹੈ, ਹਨਾ?
ਹਾਂ।
ਹਾਂ।
ਤੇ ਇਹ ਕੁੜੀ ਆਪਣੇ ਪੇਕੇ ਜਾਏ ਕਿ ਨਹੀਂ ਜਾਏ? ਬੰਨੇ ਹੀ ਰੱਖੜੀ? ਸਾਨੂੰ ਤਾਂ ਦੱਸਿਆ ਨਹੀਂ ਸੀ, ਵੀਡੀਓ ਬਣਾਉਂਦੇ ਜਾ ਕੇ।
ਹਾਂ।
ਹੈਂ?
ਅਚਾਨਕ।
ਅਚਾਨਕ ਪਲਾਨ ਬਣ ਗਿਆ। ਚਲੋ ਦੇਖ।
ਭੈਣ ਨੇ ਬਣਾਤੀ ਬੜੀ ਨੇ ਇਹਦੀ ਨੇ, ਫਿਰ ਇਹ ਕਹਿੰਦੀ ਮੈਂ ਵੀ ਨਾਲ। ਮੈਂ ਕਿਹਾ ਚੱਲ ਕੋਈ ਹੁੰਦਾ ਹੀ ਆ ਭੈਣਾਂ ਭੈਣਾਂ ਚਾਹੋ, ਜਿਵੇਂ ਸਾਨੂੰ ਆ ਵੀ ਅੱਜ ਤਾਂ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ।
ਇਕੱਠੀਆਂ, ਨਾਲੇ ਸਾਲ ਬਾਅਦ ਤਿਉਹਾਰ ਆਉਣਾ ਹੈ ਹਨਾ।
ਤਿਉਹਾਰ ਆਉਂਦਾ। ਹਾਂ,
ਚਲੋ
ਆਹ ਤਿਆਰ ਉਹਦਾ ਬਾਅਦ ਚੋਂ ਆ, ਪਹਿਲਾਂ ਇਹ ਹੁੰਦਾ ਵੀ ਮਾਰਦੇ ਰੱਖਣਾ ਅਸੀਂ ਕਾਸੀ ਝਟਪਟ ਕਰ ਲਈ।
ਜਿੱਥੇ ਪਿਆਰ ਆ ਉੱਥੇ ਹੀ ਹੋਊਗਾ।
ਆਹ, ਗੱਲ ਬੱਕੀ ਆ।
ਇਹ ਦੇਖ ਲਓ, ਬੜੀ ਸਭ ਤੋਂ ਇਹ ਜੱਜ ਮੈਨੂੰ ਉਡੀਕਦੇ ਨੇ। ਇਹ ਪਿਆਰ ਦੀ ਆ। ਖੜ ਜਾ, ਹਰ ਇੱਕ ਬੰਦਾ ਹੋਰ ਰਹਿੰਦਾ ਜੀ ਸਾਡਾ। ਉਹ ਆ ਜਾ ਭਾਈ,
ਮੇਰੇ ਮਾਮਾ ਜੀ ਆਇਆ ਨਹੀਂ, ਆਪਣੀ ਹੱਥ ਹੀ ਲਈ ਬੈਠੀ ਐ। ਆ ਜਾ ਖੜਾ।
ਆ ਜਾ, ਆ ਜਾ, ਲੈ ਵੀਰ ਆ ਜਾ।
ਉਹ ਆ ਜਾ ਬਿੱਟੇ
ਚੱਲ ਕੋਈ ਨੀ।
ਉਧਰ ਆ ਤੇ ਪਈ ਤੇਰੇ ਕੋਲ।
ਕਰ ਕਰਾ। ਮੈਂ ਬੰਨਿਆ
ਨਹੀਂ, ਇਧਰ ਜੁੱਤੀ ਬੰਦ ਕਰ ਲੈਣੀ।
ਬੁਲਾ ਲਓ, ਫੋਨ ਕਰ ਲੈ ਭਾਈ,
ਆ ਦੇਖ, ਗੇਟ ਚ ਆ ਗਿਆ ਅੱਜ ਉਹ ਮੁੰਡਾ, ਸਭ ਦੇ ਗੇਟ ਚ ਆ ਗਿਆ। ਕੱਦਾ ਮੀਂਹ ਚ ਭਿੱਜਦਾ ਫਿਰਦਾ, ਮੈਂ ਗੇਟ ਚ ਨਾ ਆਵਾਂ ਵੀ ਆ ਗਿਆ ਫਿਰ ਵੀ ਮੁੰਡਾ।
ਲੈ ਭਾਈ।
ਇੱਕ ਰਸਗੁੱਲਾ, ਇੱਕ ਬਰਫੀ ਉਧਰ ਵੀ ਬਣਾ।
ਇੱਧਰ ਵੀ ਭੈਣ ਬੈਠੀ ਆ, ਭੈਣ ਕੱਦੀ ਵੇਟ ਕਰਦੀ ਆ। ਹੋਰ ਕਾਹਦੇ ਪਿੱਛੇ ਨੂੰ ਹੋਈ ਜਾਂਦਾ?
ਭੱਜ ਨਾ।
ਭਾਈ ਇਹ ਗੱਲ ਨਹੀਂ ਹੋਣਾ, ਪਲੇਟ 'ਚ ਨਹੀਂ ਰੱਖਣਾ, ਪੂਰਾ ਖਾਣਾ।
ਨਾ ਖਾਊਗਾ ਹੁਣ, ਹੱਥ ਤੇ ਤਾਂ ਆਈ ਪਹਿਲਾਂ।
ਤੈਨੂੰ ਦੱਸਤਾ ਮੈਂ, ਨਹੀਂ ਤਾਂ ਤੈਨੂੰ ਹੁਣ ਦੱਸ ਦੂੰ ਬਦਲੀ ਤੇ ਸਿੱਧਾ ਖਾ ਲਾ ਬਈ ਇਹ ਚੱਕ ਕੇ।
ਬਿੱਟੂ, ਇਹ ਦੇਖ ਲੈ ਹੁਣ ਵੀ ਕਿੰਨੀਆਂ ਭੈਣਾਂ ਨੇ। ਇੱਧਰ ਬੰਦੇ ਨੂੰ ਹੁਣ ਕਹਿੰਦੀ ਵੀ ਛੂ ਨਹੀਂ ਕੱਢਣੀ ਤਾਂ। ਇਹ ਦੇਖ ਲੈ ਜਦੇ ਢਾਲ ਵਾਲਾ ਸੀ ਨੇ।
ਹਾਂ, ਸਾਨੂੰ ਆਇਆ ਬੈਠਾ।
ਸੋਨੂ ਤੇ ਤੋਂ ਡਰ ਗਿਆ
ਹੂੰ
ਡਰ ਗਿਆ,
ਤੇ ਬੌਟੀ ਦਾ ਭਾਈ ਆ ਕੇ ਡਰਨਾ ਨਹੀਂ।
ਡਰ ਗਿਆ ਦਿੱਤੇ ਹੋ।
ਹੂੰ।
ਹਾਏ ਹਾਏ,
ਜਮਾ ਹੀ ਹਲਕਿਆ ਹੋਇਆ, ਜਮਾ ਹੀ ਹਲਕਿਆ ਹੋਇਆ।
ਨਾ ਥੋੜੀ ਐ ਭੁੱਖਾ ਹੈ ਭਾਈ।
ਨਾ ਨਾ ਭਾਈ, ਹੱਕ ਆ ਉਹਦਾ, ਇਹ ਇਹ ਹੱਕ ਦਾ ਹਿਸਾਬ ਨਾਲ ਚਾਹੀਦਾ ਹੈ।
ਹਾਂ,
ਹਾਂ, ਗੱਲ ਵੱਖੀ ਆ। ਹੁਣ ਆਇਓ ਚੱਲਿਆ।
ਹੱਕ ਆ ਬਈ। ਭਾਈ ਇੱਕ
ਕੋਈ ਗੱਲ ਨਹੀਂ, ਸ਼ਗਨ ਹੀ ਸ਼ਗਨ ਹੈ, ਇੰਨਾ ਥੋੜਾ ਵੀ ਬੰਦਾ
ਕੋਈ ਨੀ, ਖਾ ਲਓ ਜਿੰਦੇ।
ਨਾ ਨਾ ਭਾਈ, ਇਹ ਗਲਤ ਗੱਲ ਆ, ਚਾਹੇ ਦਸ ਰੁਪਏ ਸ਼ਗਨ ਦੇ ਦੇ ਭਾਈ, ਸ਼ਗਨ ਦੇ ਤੋਂ ਵੱਧ ਨਹੀਂ ਮੰਗਦੇ ਭਾਈ।
ਹਾਜ਼ਰ ਹੋ ਜਾਂਦਾ।
ਸ਼ਗਨ ਤਾਂ ਸ਼ਗਨ ਆ ਨਾ।
ਸ਼ਗਨ ਲੈਣਾ ਉਸ ਤਾਂ ਜ਼ਰੂਰ ਭਾਈ।
ਹੁਣ ਤੈਂ ਦੇਖਣਾ ਵੀ ਤੈਂ ਕਿਆ ਕਰਨਾ।
ਕੈਸ਼ੀਅਰ ਦਾ ਤੁਸੀਂ, ਕੈਸ਼ੀਅਰ ਦਾ ਤੁਸੀਂ ਹੋ।
ਲੈ ਕੈਸ਼ੀਅਰ
ਅਰੇ ਗੱਲ ਠੀਕ ਆ, ਕਾਹਦੇ ਹੁਣ ਜੀਜੇ ਕੋਲ ਕਈ ਦਿਨ ਦਾ ਕੰਮ ਲੱਗਿਆ ਡਿਊਟੀ, ਉਹ ਤਾਂ ਕਹਿੰਦਾ ਸਹੀ ਗੱਲ ਆ ਉਹਦੀ ਫਿਰ।
ਨਹੀਂ, ਕੈਸ਼ੀਅਰ ਦਾ ਤਾਂ ਐਂ ਗੱਲਾਂ ਲਗਾਇਆ ਕਰਨ ਜਿਵੇਂ ਇਹਦਾ ਐਸ ਬੀ ਆਈ ਬੈਂਕ ਵਿੱਚ ਲੱਗਿਆ ਹੋਇਆ ਹੈ, ਹੈ ਵੀ ਹਾਂ ਤਾਂ ਪੈਸੇ ਜਮ੍ਹਾਂ ਕਰਦਾ ਮੇਰੇ।
ਜੀਜੇ ਜੇ ਤੇਰੀ ਕਿ ਜੀਜੇ ਜੇ ਤੇਰੀ ਹੋਈ ਆ ਗਿਆ ਆ ਸਿਰ ਤੇ ਹੱਥ ਹੋਇਆ ਕਿਆ ਪਤਾ ਲੱਗ ਸਕਦਾ ਇਹ ਵੀ ਕੋਈ ਬੜੀ ਗੱਲ ਨਹੀਂ, ਬੈਂਕ ਕੇ ਤੁਹਾਡੇ ਨਾਲ ਬੜੀ ਹੈ।
ਆਪ ਤਾਂ ਮੈਂ ਦਿਹਾੜੀਆਂ ਕਰਦਾ ਐ, ਇਹਨੂੰ ਮੈਂ ਕਿੱਥੇ ਬੈਂਕ ਮੈਨੇਜਰ ਬਣਾ ਦੂੰਗਾ।
ਨਾ ਨਾ, ਕੋਈ ਗੱਲ ਨੀ, ਰੋਟੀ ਤਾਂ ਖਾਂਦੇ ਆ ਨਾ ਦੋ ਟਾਈਮ ਦੀ ਵਧੀਆ।
ਤੇ ਉਹ ਠੀਕ ਆ, ਰੋਟੀ ਖਾਂਦੇ ਆ, ਪਰ ਜਿੰਨੇ ਕੁ ਭਾਈ ਮੈਨੂੰ ਪਤਾ ਵੀ ਅਸੀਂ ਜਿੰਨੇ ਕੁ ਜੋਗੇ ਹੈਗੇ ਆ।
ਰਿਜ਼ਕ ਦੇਣੇ ਵਾਲਾ ਸਭ ਤੋਂ ਬੜਾ ਹੁੰਦਾ। ਹੁਣ ਤੁਸੀਂ ਇਹਨੂੰ ਕੰਮ ਤੇ ਤਾਂ ਕਹਿੰਦਾ।
ਇਹ ਗੱਲ ਸੁਣ ਲੈ ਮੇਰੀ, ਇਹਦੇ ਕਰਮ ਇਹਦੇ ਨਾਲ ਆ,
ਮੱਥਾ ਟੇਕ ਕੇ ਪੂਨਮ
ਸਹੀ ਗੱਲ,
ਜਿੱਥੇ ਇਹਦਾ ਅੰਜਲ ਆ ਉਹ ਇਹਨੂੰ ਮਿਲ ਜਾਣਾ, ਠੀਕ ਹੈ ਨਾ, ਕਿਸੇ ਦਾ ਵੀ ਹੋਵੇ, ਠੀਕ ਹੈ ਨਾ,
ਸਹੀ ਗੱਲ। ਲਿਆ ਮਨਿੰਦਰ,
ਗੁਰਪ੍ਰੀਤ
ਲੇਖੇ ਜੋਖੇ ਆਪਣੇ ਆ।
ਆ
ਜਿਹਦੇ ਕਰਮਾਂ 'ਚ ਹੋਇਆ ਤਾਂ ਰੋਟੀ ਪਾਣੀ ਆਪਣੇ ਕੋ ਖਾ ਲੈਣਾ, ਜਿਹਦਾ ਹੋਇਆ ਤਾਂ ਖੇੜੀ ਖਾਊ, ਹੋਇਆ ਤਾਂ ਆਪਣੇ ਪਿੰਡ ਖਾਊ, ਕਿਤੇ ਵੀ ਹੋਵੇ ਅੰਜਲ ਦੀ ਗੱਲ ਆ,
ਮਾਸਟਰ ਨੂੰ ਬੰਦ ਨਾਲੇ ਇਹਦੇ ਬੰਦ ਬਿੱਟੂ ਮਾਮੇ
ਤੁਹਾਡੀ ਵਿਸ਼ਵਾਸ ਦੀ ਗੱਲ ਆ ਉੱਥੇ ਦਾ ਜਿੱਥੇ ਕੰਮ ਲੱਗੇ ਹੋਏ ਆ, ਨਹੀਂ ਤਾਂ ਬੰਦਾ ਰੱਖਣ ਨੂੰ ਹੋਰ ਵੀ ਰੱਖ ਸਕਦੇ ਸੀ।
ਪਿਆਰ ਦੀ ਗੱਲ ਆ।
ਤੁਹਾਡੇ ਪਰ ਯਕੀਨ ਸੀ ਤੁਹਾਨੂੰ।
ਇਹਦੇ ਮੁੰਡੇ ਬੰਦੀ, ਇਹਦੇ ਮੁੰਡੇ ਬੰਦੀ ਰੱਖ।
ਹੁਣ ਬਿੱਟੂ ਪਰ ਤੁਸੀਂ ਕਿਹਾ ਮੈਂ ਆਪਣਾ ਬੰਦਾ ਰੱਖ ਸਕਦਾ।
ਹਾਂ, ਮੈਂ ਹੋਰ ਨੂੰ ਹਾਮੀ ਕਿਵੇਂ ਭਰ ਦਿੰਦਾ?
ਹਾਂ, ਸਹੀ ਗੱਲ।
ਕੱਲ੍ਹ ਨੂੰ ਗੱਲਬਾਤ ਹੁੰਦੀ ਮੈਂ ਕਿਹਨੂੰ ਕਹੂੰਗਾ? ਮੈਂ ਤਾਂ ਇਹਨੂੰ ਫੜ ਕੇ ਗਿੱਚੀ ਤੇ ਵੀ ਲਿਆ ਸਕਦਾ, ਕਹਿੰਦਾ ਨਹੀਂ ਚਲੋ ਬਾਕੀ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸੂਟ ਨੂੰ ਕਾਲਸ ਕਿੱਥੇ ਲੱਗੀ ਹੋਈ ਆ?
ਕਿਸੇ ਨੂੰ
ਅੱਛਾ, ਡਿਜ਼ਾਈਨ ਆ। ਚਲੋ ਇਹ ਫੇਰ ਅੰਦਰ ਵੜ ਜਾਂਦੀ ਆ ਜੀ, ਫੇਰ ਬਾਹਰ ਨਿਕਲ ਜਾਂਦੀ ਆ। ਲੈ ਜਾਣ ਲੱਗੀ ਹੁਣ ਸਮੋਸੇ ਲੱਗੀ ਖਿਲਾਉਣ।
ਆ ਜਾਓ, ਠੀਕ ਆ, ਹੁਣ ਮਾਰਿਓ ਗੇੜਾ, ਹੁਣ ਫੋਨ ਕਰੂੰਗੀ। ਠੀਕ ਹੈ, ਧਿਆਨ ਰੱਖਿਓ, ਬਾਕੀ ਆਪਣਾ ਰੱਖ ਕੇ ਰਿਹਾ ਕਰੋ।
ਉਹਦੀ ਥਾਣੇ ਚ ਰਿਪੋਰਟ ਆਈ ਹੋਈ ਤੇਰੀ।